ਸੱਚ ਹੱਕ ਤੇ ਖੜਨਾ ਪਏਗਾ। ਠੀਕ ਹੈ, ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਆਪਣੀ ਡੋਰ ਆਪਣੇ ਹੱਥ ਰੱਖਣੀ ਪਏਗੀ। ਇਹ ਨਿਡਰਤਾ, ਕਾਇਰਤਾ, ਡਰ ਤੋਂ ਕਿਵੇਂ ਦੂਰ ਹੋਏਗਾ? ਕਈ ਤਰ੍ਹਾਂ ਦੇ ਡਰ ਹਨ। ਬਿਜਲੀ ਦਾ ਬਿੱਲ, ਘਰੋਂ ਨਿਕਲਣਾ, ਐਕਸੀਡੈਂਟ ਦਾ ਡਰ, ਅੱਗੇ ਪਸ਼ੂ ਆ, ਕੋਈ ਜਾਨਵਰ ਆ ਜਾਣਾ ਸੜਕ ਤੇ, ਬੱਚਿਆਂ ਨੂੰ ਪੀਅਰ ਨਹੀਂ ਮਿਲ ਰਹੀ, ਬੱਚੇ ਪੜ੍ਹ ਰਹੇ ਹਨ, ਕਿਡਨੈਪ ਦਾ ਡਰ, ਬਾਹਰੋਂ ਟਰਾਂਸਫਾਰਮ ਚੋਰੀ ਹੋਣ ਦਾ ਡਰ, ਮੋਟਰ ਦੀਆਂ ਤਾਰਾਂ ਚੋਰੀ ਹੋਣ ਦਾ ਡਰ, ਪੈਟਰੋਲ ਗੱਡੀ ਕਾਰ 'ਚ ਪਵਾਉਣਾ ਡਰ, ਹਰ ਪਾਸੇ ਡਰ ਹੈ। ਠੀਕ ਹੈ, ਰਿਸਕ ਲੈਣਾ ਪਏਗਾ। ਡਰ ਤੇ ਹਰੇਕ ਮੋੜ ਤੇ ਹੀ ਹੈ। ਜਦੋਂ ਮੈਂ ਪੈਦਾ ਹੋਇਆ ਕਿ ਮਾਤਾ ਨੂੰ ਦੁੱਖ ਨਹੀਂ ਲੱਗਾ? ਸੋ ਆਸਾ ਮੁਰੀਦਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਮੋਟੀਵੇਟ ਕਰ ਰਹੇ ਹਨ, ਡਾਇਰੈਕਸ਼ਨ ਦੇ ਰਹੇ ਹਨ। ਖੜਗ। ਸੋ ਖੜਨਾ ਪਏਗਾ, ਲਾਈਨ 'ਚ ਹੈ, ਨੰਬਰ ਲੱਗ ਜਾਏਗਾ। ਕਾਹਲੀ ਨਾ ਕਰ ਤੂੰ, ਸਹਿਜ ਰੱਖ। ਨਿਰੀ ਗੱਡੀ ਭਜਾ ਨਾ। ਕੀ ਖੱਟਿਆ, ਕੀ ਵਟਿਆ ਜ਼ਿੰਦਗੀ 'ਚ, ਕਦੀ ਹਿਸਾਬ ਹੀ ਲਾ ਲੈ। ਪੁਰਾਣੇ ਪੱਤੇ ਝੜ ਰਹੇ ਹਨ, ਨਵੇਂ ਆ ਰਹੇ ਹਨ। ਰੁੱਖ ਦੇ ਹਿਸਾਬ ਤੇ ਹੀ ਸਾਡਾ ਸਰੀਰ ਹੈ, ਇਹਦਾ ਵੀ ਖੂਨ ਬਦਲਦਾ ਹੈ। ਸੋ ਸੂਰਜ ਉਦੇ ਹੋਇਆ ਹੈ। ਜਦੋਂ ਸੂਰਜ ਠੰਡਾ ਹੋ ਗਿਆ, ਸੰਸਾਰ ਠੰਡਾ ਹੋ ਜਾਣਾ ਹੈ। ਆਂਹਦੇ ਕਈ ਹਜ਼ਾਰਾਂ ਸੂਰਜ ਨੇ। ਹਾਂ, ਸਾਡੇ ਵਿੱਚ ਵੀ ਸੂਰਜ ਆਇਆ ਹੋਇਆ ਹੈ, ਚੰਦਰਮਾ ਵੀ ਹੈ, ਇੱਕ ਨਸ 'ਚ ਏਸੀ ਹੈ, ਇੱਕ 'ਚ ਇਹ ਹੀਟਰ ਲੱਗਾ ਹੋਇਆ ਹੈ। ਅੰਦਰ ਵੀ ਸੂਰਜ ਚਲਾ ਰਿਹਾ ਹੈ ਸਰੀਰ ਨੂੰ। ਅਸੀਂ ਭੋਜਨ ਛਕਿਆ, ਭੋਜਨ ਕਿਹਨੇ ਬਣਾਇਆ? ਸੂਰਜ ਨੇ।
ਅੰਦਰ ਵੀ ਅੱਗ ਬਲ ਰਹੀ ਹੈ। ਸੂਰਾ ਬਣਨਾ ਪਏਗਾ, ਭਗਤ ਬਣਨਾ ਪਏਗਾ। ਅੱਛਾ, ਇਹ ਮਾਇਆ ਦੀ, ਇਸਤਰੀ ਦੀ, ਇਹ ਜ਼ਮੀਨ ਦੀ ਲੜਾਈ ਛੱਡ ਕੇ, ਇਹੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਸ਼ਬਦ ਸਭ ਤੋਂ ਵੱਡਾ ਹਥਿਆਰ ਹੈ। ਸੋ ਜੇ ਗੋਲੀ ਅੱਗੇ ਖੜਨਾ ਹੈ, ਗੋਲੀ ਨੇ ਆਰ ਪਾਰ ਹੋ ਜਾਣਾ ਹੈ। ਕਹਿੰਦੇ ਬਾਬਾ ਦੀਪ ਸਿੰਘ ਜੀ ਸਿਰ ਤਲੀ ਤੇ ਰੱਖ ਲਿਆ। ਠੀਕ ਹੈ, ਇਹ ਮਰਨ ਦੀ ਚਿੰਤਾ ਛੱਡ ਕੇ ਸੇ ਜੇ ਅੱਗੇ ਪੈਰ ਪੁੱਟਣਾ ਹੈ, ਫਿਰ ਪਿੱਛੇ ਨਹੀਂ ਪੱਟਣਾ। ਜੇ ਤੂੰ ਮੈਦਾਨ 'ਚ ਖੇਡਣਾ ਹੈ, ਫਿਰ ਪਿੱਛੇ ਪੈਰ ਪੱਟਣ ਦਾ ਸਵਾਲ ਨਹੀਂ। ਸੋ ਇਹ ਡਰ ਨੂੰ ਦੂਰ ਅੰਦਰੋਂ ਕਰਨਾ ਪਏਗਾ। ਬਾਹਰ ਵੱਡਾ ਕਰ ਲਿਆ ਸੀ, ਬਾਹਰ ਬੰਗਲੇ, ਗਾੜੀ, ਜਾਇਦਾਦਾਂ, ਬਾਹਰ ਵੱਡਾ ਹੋ ਗਿਆ ਸਾਡਾ। ਸਾਡੇ ਬਜ਼ੁਰਗ ਸੀ, ਉਹਨਾਂ ਦਾ ਅੰਦਰ ਵੱਡਾ ਸੀ, ਬਹੁਤ ਹੌਸਲਾ ਸੀ, ਦਇਆ ਸੀ, ਖਿਮਾ, ਸੰਤੋਖ, ਸੱਚ ਸੀ ਉਹਨਾਂ ਕੋਲ। ਮਾਇਆ ਆ ਗਈ, ਸਭ ਕੁਛ ਉੱਡ ਗਿਆ। ਇਹ ਪੰਜੇ ਉਂਗਲਾਂ ਬਰਾਬਰ ਨਹੀਂ ਹੋਣੀਆਂ। ਅਸੀਂ ਕਹਿੰਦੇ ਹਾਂ ਸਾਰੇ ਇੱਕ ਸੋਚ ਦੇ ਹੋ ਜਾਣ, ਨਹੀਂ। ਠੀਕ ਹੈ, ਇਹ ਸਾਕਤਾਂ ਨਾਲ ਲੜਨਾ ਪਏਗਾ। ਉਹਨਾਂ ਨੇ ਦੁਰਮਤ ਬਣਾਤੀ ਸਾਰੇ ਪਾਸੇ, ਗੁਰੂ ਘਰਾਂ 'ਚ ਵੀ ਅਰਥ ਉਲਟੇ ਕਰਤੇ। ਠੀਕ ਹੈ, ਜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਡੋਗਰੇ ਨੇ ਛੁਰਾ ਮਾਰਿਆ, ਟਾਂਕੇ ਲਾਏ, ਇਲਾਜ ਚੱਲਿਆ। ਫਿਰ ਜਦੋਂ ਤੀਰ ਕਮਾਨ ਤੇ ਤੀਰ ਚੜ੍ਹਾਇਆ, ਫਿਰ ਟਾਂਕੇ ਖੁੱਲ੍ਹੇ, ਫਿਰ ਜ਼ਖਮ ਵੱਧ ਗਿਆ। ਸੋ ਐਸਾ ਹੈ, ਇਹ ਸਮਾਂ ਕਹਿੰਦਾ ਮੈਂ, ਕੁਦਰਤ ਕਹਿੰਦੀ ਮੈਂ ਕਿਸੇ ਨੂੰ ਬਖਸ਼ਦਾ ਨਹੀਂ। ਕੁਦਰਤ ਕਹਿੰਦੀ ਮੈਂ ਬਖਸ਼ਦੀ ਨਹੀਂ। ਸਾਰਿਆਂ ਦੇ ਆਲੇ ਦੁਆਲੇ ਕੰਡੇਦਾਰ ਤਾਰ ਲੱਗੀ ਹੋਈ ਹੈ। ਉਦੋਂ ਬਾਅਦ ਇਹ ਰਾਜੇ ਮਹਾਰਾਜੇ ਨਹੀਂ ਜਾ ਸਕਦੇ।
ਰਾਜਾ ਕੌਣ ਹੈ? ਖਾਲਸਾ ਕੌਣ ਹੈ? ਉਹੀ ਹੈ, ਸੱਚ ਹੈ ਸਾਰਿਆਂ ਦਾ ਖਸਮ, ਉਹੀ ਖਾਲਸਾ ਹੈ, ਪਿਓਰ ਹੈ। ਉਹਨੂੰ ਕੋਈ ਹਰਾ ਲਓ। ਆਹ ਕਰੋਨਾ ਆਇਆ ਨਾ, ਇਹ ਪਰਮੇਸ਼ਰ ਦੀ ਦੇਣ ਸੀ। ਉੱਤਰ ਦੀ ਜਾਂਦੇ ਪੂਰਬ ਚੱਲਣ ਲੱਗ ਪਏ। ਸਾਡੀਆਂ ਦੁਕਾਨਾਂ, ਫੈਕਟਰੀਆਂ ਸਭ ਕੁਛ ਬੰਦ। ਸਕੂਲ, ਗੁਰਦੁਆਰੇ, ਮੰਦਰ, ਮਸਜਿਦ, ਸਭ ਧਾਰਮਿਕ ਸਥਾਨ ਵੀ ਬੰਦ, ਤਾਲੇ ਲੱਗ ਗਏ। ਜਹਾਜ਼ ਬੰਦ, ਗੱਡੀਆਂ, ਸਭ ਕੁਛ, ਪ੍ਰਦੂਸ਼ਣ ਬੰਦ, ਰੁਕ ਗਿਆ। ਇਹ ਪਰਮੇਸ਼ਰ ਦੀ ਦੇਣ ਸੀ। ਸਾਡੀ ਛੇੜਛਾੜ ਕਰਕੇ ਅਸੀਂ ਸਾਰੇ ਸ਼ਹਿਰ ਦੀ ਗੰਦਗੀ ਸਮੁੰਦਰ 'ਚ ਪਾਤੀ। ਨੇੜੇ ਸਮੁੰਦਰ ਸੀ, ਸਮੁੰਦਰ ਨੇ ਛੱਲ ਮਾਰੀ, ਵਾਪਸ ਸਾਡੀ ਝੋਲੀ 'ਚ ਪਾਤੀ। ਕੀ ਬੀਜਣਾ ਹੈ? ਇਹ ਸਰੀਰ ਜਹਾਜ਼ ਰੂਪ ਹੈ, ਇਹ ਨਾਵ ਕਿਸ਼ਤੀ ਹੈ। ਛੱਲਾਂ ਆਉਣਗੀਆਂ, ਦੁੱਖ ਸੁੱਖ ਆਉਣਗੇ, ਅੱਗੇ ਵਧਣਾ ਹੈ। ਸੋ ਪਾਰਖੂ ਬਣਨਾ ਪਏਗਾ, ਪਾਰਖੀਆਂ ਕੋਲ ਪਰਖ ਕਰਾਣੀ ਪਏਗੀ। ਅਸੀਂ ਅਧੂਰੇ ਹਾਂ ਗੁਰੂ ਤੋਂ ਬਿਨਾਂ। ਇੱਕ ਇੱਕ ਕਦਮ ਕਰਕੇ ਟੁਰਨਾ ਪਏਗਾ। ਸਭ ਕੁਛ ਇਹ ਦੇਹੀ 'ਚੋਂ ਮਿਲੇਗਾ। ਗੁਰ ਕੈ ਭਾਣੇ ਵਿੱਚ ਅੰਮ੍ਰਿਤ ਹੈ, ਸਹਿਜੇ ਪਾਵੈ ਕੋਇ। ਇੱਕ ਸੁੰਨ ਸਮਾਧ ਹੈ, ਇੱਕ ਸਹਿਜ ਸਮਾਧ ਹੈ। ਸੁੰਨ ਸਮਾਧ ਵਿੱਚ ਤੇ ਅਸੀਂ ਹੈ ਹੀ ਹਾਂ, ਅੱਖਾਂ ਮੀਟੀਆਂ ਹੀ ਹੋਈਆਂ ਹਨ, ਜਾਗਦੇ ਹੋਏ ਸੁੱਤੇ ਹਾਂ। ਗੁਰੂ ਦੇ ਭਾਣੇ 'ਚ ਬਹੁਤ ਆਨੰਦ ਹੈ, ਰਜ਼ਾ 'ਚ ਰਹਿਣਾ ਪਏਗਾ। ਭੁੱਲਿਆ ਜੀ, ਭਾਣਾ ਮੰਨਿਆ ਜੀ, ਇਹ ਤਿੰਨ ਭੱਬੇ ਮੰਨਣੇ ਪੈਣਗੇ। ਇਹ ਦ੍ਰਿਸ਼ਟੀਕੋਣ ਬਣਾਉਣਾ ਪਏਗਾ। ਮੇਰੀ ਜ਼ਿੰਮੇਦਾਰੀ ਹੈ, ਅੰਧੇ ਦੱਦਾ ਦੋਸ਼ ਨਾ ਦਈਏ, ਆਪਣੇ ਕਰਮਾਂ ਨੂੰ ਦਈਏ, ਆਪਣੇ ਆਪ ਦਾ ਮੈਂ ਜ਼ਿੰਮੇਦਾਰ ਹਾਂ। ਜੇ ਹੱਥ 'ਚ ਬੈਟਰੀ ਹੈ, ਖੂਹ 'ਚ ਡਿੱਗਣਾ ਹੈ, ਕਿਹਦੀ ਗਲਤੀ ਹੈ? ਸੋ ਅਣਹੋਣੀ ਕੁਛ ਨਹੀਂ ਹੁੰਦੀ। ਜੋ ਅੱਜ ਤੱਕ ਕਿਸੇ ਨਾਲ ਹੋਈ ਨਾ ਹੋਏ, ਐਸਾ ਕੋਈ ਹੈ? ਇੰਨਾ ਰੱਬ ਦੁੱਖ ਨਹੀਂ ਦਿੰਦਾ ਜਿਹੜਾ ਝੱਲ ਨਹੀਂ ਸਕਦੇ। ਚਿੰਤਾ ਕਾਹਦੀ ਕਰੀਏ? ਸੋ ਅਸੀਂ ਪਿਛਲੀਆਂ ਯਾਦਾਂ ਨੂੰ ਸੋਚਦੇ ਹਾਂ। ਸੋ ਜੋ ਲੰਘ ਗਿਆ ਹੈ, ਨਹੀਂ, ਹੁਣ ਸੱਪ ਲੱਗ ਗਿਆ, ਉਹਦੀ ਲੀਕ ਨੂੰ ਕੁੱਟੀ ਜਾਈਏ, ਖੁੱਡ ਨੂੰ ਕੁੱਟੀ ਜਾਈਏ, ਨਹੀਂ।
ਵਰਤਮਾਨ 'ਚ ਜੀਣਾ ਪਏਗਾ। ਅਸੀਂ ਜਾਂ ਭਵਿੱਖ ਦਾ ਚਿੰਤਾ ਕਰਦੇ ਹਾਂ ਜਾਂ ਭੂਤਕਾਲ ਦੇ ਯਾਦਾਂ ਸਾਡੇ ਮਨ 'ਚ ਹਨ। ਉੱਪਰ ਡਰਾਈਵਰ ਹੈ ਸਰੀਰ 'ਚ ਮਨ। ਜੇ ਮਨ ਲੱਭੀਏ ਕਿਤੋਂ, ਲੱਭਣਾ ਨਹੀਂ। ਇਉਂ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬੰਦਾ ਆਈ ਤੇ ਅੱਜ ਬਹੁਤ ਕੁਛ ਕਰ ਸਕਦਾ ਹੈ। ਸਾਰੀ ਆ ਸਿੱਖਿਆ ਮੇਰੇ ਵਾਸਤੇ ਹਨ। ਸੋ ਸਿੱਖ ਨਹੀਂ ਬਣਨਾ, ਸ਼ਕਲ ਦੇ ਸਿੱਖ ਹਾਂ ਅਸੀਂ, ਅਕਲ ਦੇ ਸਿੱਖ ਬਣਨਾ ਪਏਗਾ। ਇਹ ਅੱਖਰੀ ਗਿਆਨ ਹੋਰ ਹੈ, ਸ਼ਬਦਾਂ ਦਾ ਗਿਆਨ ਕੰਨਾਂ ਰਾਹੀਂ ਸਰਵਣ ਕਰਨਾ ਪਏਗਾ। ਅੰਦਰ ਹੀ ਨਿਰੰਕਾਰ ਹੈ। ਸੋ ਕੰਨਾਂ ਨਾਲ ਪਰਮੇਸ਼ਰ ਦੇ ਦਰਸ਼ਨ ਹੋਣਗੇ। ਸੂਖਮ ਅੱਖਾਂ ਹਨ, ਸੂਖਮ ਕੰਨ ਹਨ। ਇਹ ਪੈਰਾਂ ਤੋਂ ਬਿਨਾਂ ਟੁਰਿਆ, ਹੱਥਾਂ ਤੋਂ ਬਿਨਾਂ, ਸਾਰਾ ਖੇਲ ਇਹ ਮਨ ਦਾ ਹੈ। ਮਨ ਹੀ ਹੈ ਤਾਕਤ, ਜਿਹਦਾ ਦੋਸਤ ਬਣ ਜਾਏ ਉਹਨੂੰ ਦੋਸਤ ਲੱਭਣ ਦੀ ਲੋੜ। ਜਿਹਦਾ ਮਨ ਦੁਸ਼ਮਣ ਬਣ ਗਿਆ, ਉਹਨੂੰ ਦੁਸ਼ਮਣ ਲੱਭਣ ਦੀ ਨਹੀਂ ਲੋੜ। ਪੰਜ ਪਾਤਸ਼ਾਹਾਂ ਤੱਕ ਸਹਿਜ ਅਵਸਥਾ, ਧੀਰਜ, ਇਹ ਸਮਾਜ ਦੀ ਸੇਵਾ ਕਰਨੀ ਗੁਣ ਭਰਿਆ ਗਿਆ, ਪਰ ਦੁਸ਼ਮਣਾਂ ਨੇ ਨਹੀਂ ਸਹਿਣ ਕੀਤਾ। ਸੋ ਦੁਸ਼ਮਣ ਮਗਰ ਹੀ ਰਹੇ, ਉਹ ਆਪਣਾ ਖੇਲ ਰਚਾਣਗੇ, ਗੁਰਮਤ ਨੂੰ ਦੁਰਮਤ ਕਰਨਗੇ। ਅੱਜ ਵੀ 90% ਦੁਰਮਤ ਦਾ ਪ੍ਰਚਾਰ ਹੈ, ਝੂਠ ਦਾ ਪ੍ਰਚਾਰ ਹੈ। ਸੋ ਆਪਣੇ ਆਪ ਨੂੰ ਸਮਝਣਾ ਪਏਗਾ ਜੀ, ਗੁਰਬਾਣੀ ਸਮਝਣੀ ਪਏਗੀ, ਪੜ੍ਹਨੀ ਪਏਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੇ ਸੰਸਾਰ 'ਚ ਸੰਵਿਧਾਨ ਲਾਗੂ ਹੋਏਗਾ। ਸੋ ਇਹ ਪਾਣੀ ਪਾਣੀ ਕਰਿਆ ਨਹੀਂ, ਇਹ ਪਰਮੇਸ਼ਰ ਨੂੰ ਮਿਲਣ ਦੀ ਭੁੱਖ ਹੋਣੀ ਚਾਹੀਦੀ ਹੈ। ਭਗਤ ਵਿਰਲੇ ਹਨ, ਇਹ ਵਿਸ਼ਾ ਭਗਤਾਂ ਦਾ ਹੈ, ਗੁਰਬਾਣੀ ਸਮਝਣਾ ਜੀ। ਧਰਤੀ ਦੀ ਲੜਾਈ, ਜ਼ਮੀਨ ਦੀ ਲੜਾਈ, ਔਰਤ ਦੀ ਲੜਾਈ, ਸਭ ਮਾਇਆ ਦੀ ਲੜਾਈ, ਇਹਦੇ ਉੱਪਰ ਉੱਠ ਕੇ ਖੜਕ ਵਜਾਣੀ ਪਏਗੀ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਆਪਣੇ ਆਪ ਨਾਲ ਲੜਾਈ ਕਰਨੀ ਪਏਗੀ। ਮਨ ਜੀਤੇ ਜਗ ਜੀਤ ਹੈ ਜੀ। ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀ ਹੈ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ। ਸ਼ਬਦ ਬਹੁਤ ਵੱਡਾ ਹਥਿਆਰ ਹੈ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਸਮਝਣੀ ਪਏਗੀ, ਫਿਰ ਤੂੰ ਜ਼ਿੰਦਗੀ 'ਚ ਪਰੇਸ਼ਾਨ ਨਾ ਹੋਏਗਾ। ਇਹ ਵਿਰਲਿਆਂ ਦਾ ਵਿਸ਼ਾ ਹੈ, ਗੁਰਬਾਣੀ ਪੜ੍ਹਨੀ, ਵਿਚਾਰਨੀ।
ਸੋ ਆਂਹਦੇ ਲੋਕਾਂ ਨੂੰ ਸਮਝਾਈਏ, ਲੋਕ ਨਹੀਂ ਸਮਝਦੇ। ਠੀਕ ਹੈ, ਸਾਰੇ ਵੀਡੀਓ ਮੇਰੇ ਵਾਸਤੇ ਹਨ। ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ। ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ, ਦਸਵੇਂ ਦਰਵਾਜ਼ੇ 'ਚ ਵਾਪਸ ਜਾ ਰਹੀ ਹੈ। ਸੋ ਆਪਣੀ ਡੋਰ ਆਪਣੇ ਹੱਥ ਰੱਖਣੀ ਪਏਗੀ, ਪਰਮੇਸ਼ਰ ਨਾਲ ਹੈ ਜੀ। ਇਹ ਗਿਆਨ ਨਾਲ ਡਰ ਦੂਰ ਹੋਏਗਾ। ਸੋ ਪ੍ਰੈਕਟੀਕਲ ਜੀਵਨ ਜੀਣਾ ਪਏਗਾ, ਮੈਦਾਨ 'ਚ ਉਤਰਨਾ ਪਏਗਾ। ਹਾਰ ਜਿੱਤ ਬਣੀ ਹੈ, ਜੇ ਤੂੰ ਮੈਦਾਨ 'ਚ ਨਹੀਂ ਖੇਡਦਾ, ਹਾਰਿਆ ਹੋਇਆ। ਸੋ ਡਰੈ ਜੇ ਪਾਪ ਕਮਾਵਦਾ, ਧਰਮੀ ਵਿਗਸੇਤ। ਸੋ ਇੱਕ ਵੈਰਾਗੀ ਹੈ, ਇੱਕ ਰਾਗੀ ਹੈ। ਵੈਰਾਗੀ ਬਣਨਾ ਪਏਗਾ। ਅਪਰਾਧ ਦਾ ਬੀਜ ਹੈ ਪਾਪ, ਮਾੜੀ ਸੋਚ। ਇਹੀ ਸਾਡੇ ਸਰੀਰ ਦਾ ਡਰਾਈਵਰ ਹੈ, ਇਹੀ ਸਾਨੂੰ ਲਈ ਫਿਰਦੀ ਹੈ। ਸੋ ਕੀ ਪ੍ਰਾਪਤ ਕਰਨਾ ਹੈ, ਸਰੀਰ 'ਚੋਂ ਮਿਲੇਗਾ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਪਦੇਸ਼ ਦਿੰਦੇ ਹਨ, ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਅਸੀਂ ਸੰਸਾਰੀ ਲੋਕ ਸੁੱਖਾਂ ਲਈ ਭੱਜ ਰਹੇ ਹਾਂ। ਨਹੀਂ, ਹਾਰ ਜਾਏਗਾ ਬਾਜੀ। ਦੁੱਖ ਕਿਉਂ ਹੈ, ਤੱਤ ਸਾਰ ਤੱਕ ਜਾਣਾ ਪਏਗਾ। ਸੋ ਇਹ ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਆਪਣੀ ਡੋਰ ਆਪਣੇ ਹੱਥ ਰੱਖਣੀ ਪਏਗੀ। ਪਰਮੇਸ਼ਰ ਨਾਲ ਹੈ ਜੀ। ਅਸੀਂ ਸਾਰੇ ਪੱਤੇ ਪੱਤੇ 'ਚ, ਕਣ ਕਣ 'ਚ, 84 ਲੱਖ ਜੂਨ 'ਚ ਪਰਮੇਸ਼ਰ ਨੂੰ ਆਂਹਦੇ ਹਾਜ਼ਰ ਹੈ, ਪਰ ਆਪਣੇ 'ਚ ਹਾਜ਼ਰ ਨਹੀਂ ਮੰਨਦੇ। ਸੋ ਇਹ ਪਾਪ ਪੁੰਨ ਛੱਡ ਕੇ, ਨਰਕ ਸੁਰਗ ਛੱਡ ਕੇ, ਲਾਭ ਹਾਨੀ ਛੱਡ ਕੇ ਉੱਪਰ ਹੈ ਇਹ ਤੁਰੀ ਅਵਸਥਾ। ਕਹਿੰਦੇ ਨੱਕ ਨਹੀਂ ਰਹਿੰਦਾ, ਗਲਾ ਚਾਹੇ ਕੱਟਿਆ ਜਾਏ, ਨੱਕ ਨਹੀਂ ਰਹਿੰਦਾ। ਇਹ ਨੱਕੋਂ ਕੱਟਣੀ ਪਏਗੀ, ਕੰਨੋਂ ਕੱਟਣੀ ਪਏਗੀ ਨਿੰਦਾ ਜਿਹੜੀ ਸੁਣਦੇ ਅਸੀਂ। ਫਿਰ ਅੱਗੇ ਧਰਮੀ ਬਣਨਾ ਪਏਗਾ। ਮਜ਼ਹਬੀ ਕੌਣ ਹੈ? ਜੋ ਮਜ਼ਹਬ ਦੀ ਤੇ ਚੱਲਦਾ ਹੈ, ਧਰਮ ਤੇ ਚੱਲਦਾ ਹੈ ਜੀ। ਅਸੀਂ ਅਧਰਮੀ ਹੈ, ਐੜੇ ਵਾਲੇ, ਬਿਨ ਪਾਣੀ ਤੋਂ ਡੁੱਬ ਜਾਂਗੇ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਔਰ ਸੰਗਤ ਬਖਸ਼ ਲੈਣਾ ਜੀ।